ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਤੇ ਭਾਈ ਅੱਜ ਨੂਰ ਹੁਣ ਮੈਂ ਬਹੁਤ ਔਖਾ ਫੜਿਆ ਏ। ਅੱਜ ਇਹ ਵੀਡੀਓ ਬਣਾਉਣ ਨੂੰ ਤਿਆਰ ਨਹੀਂ ਤੀ ਹੁੰਦੀ, ਪਤਾ ਨਹੀਂ ਖੇਲਣ ਵਿੱਚ ਇੰਨੀ ਮਸਤ ਹੋਈ ਵੀ ਤੀ ਇਹ, ਬਹੁਤ ਔਖੀ ਲੋਟ ਕਰੀ ਆ, ਮਸੀਓਂ ਗੋਦੀ ਚੱਕੀ ਆ। ਹੈਂ ਨੂਰੂ, ਬੁਲਾ ਦੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੂੰ ਖੇਲਣ ਲੱਗਿਆ ਪਤਾ? ਹਾਂ, ਤੂੰ ਆਇਆ ਕਾਹਤੇ ਨਹੀਂ ਚਾਚੂ ਕੋਲ? ਆ ਗਿਆ? ਕਹਿੰਦੀ ਆ ਗਿਆ। ਪਹਿਲਾਂ ਕਾਹਤੇ ਨਹੀਂ ਆਇਆ? ਹੁਣ ਤਾਂ ਆ ਗਿਆ, ਪਹਿਲਾਂ ਕਾਹਤੇ ਨਹੀਂ ਆਇਆ? ਹੱਥ ਕੱਢ ਪੁੱਤ ਮੂੰਹ ਚੋਂ, ਗੰਦਾ ਬੱਚਾ ਤੂੰ। ਹੈਂ, ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ।
ਪਾਪਾ ਦਾ ਕਰਦੇ ਵੀ ਇੱਕ। ਇਹ ਭਾਈ ਥੋੜ੍ਹੀ ਜਿਹੀ ਚੱਲਦੀ ਆ ਢਿੱਲੀ ਨੂਰ ਸਾਡੀ। ਥੋੜ੍ਹਾ ਜਿਹਾ ਹੁਣ ਮੌਸਮ ਚੇਂਜ ਹੋਣ ਕਰਕੇ, ਹੁਣ ਤਾਂ ਤੁਹਾਨੂੰ ਪਤਾ ਵੀ ਬੜੇ ਵੀ ਉਲਝੇ ਹੋਏ ਆ, ਇਹ ਤਾਂ ਫੇਰ ਨਿਆਣੀ ਆ, ਹਨਾ। ਤੇ ਖੰਘ ਜ਼ੁਕਾਮ ਜਿਹਾ ਹਲਕਾ ਜਿਹਾ ਹੋਇਆ ਹੋਇਆ, ਕਲੋਲਾਂ ਇਹਦੀਆਂ ਜਾਰੀ ਆ। ਸਵੇਰੇ ਉੱਠਦੀ, ਸਤਿ ਸ੍ਰੀ ਅਕਾਲ ਤਾਂ ਸੁਣ ਗਈ ਤੇਰੀ। ਸਵੇਰੇ ਉੱਠਦੀ ਸਾਰ ਭਾਈ ਲੱਗ ਜਾਂਦੀ ਆ ਇਹ ਭੱਜਣ ਨੱਠਣ, ਹਨਾ। ਤੁਹਾਨੂੰ ਪਤਾ ਹੀ ਆ ਨਿਆਣੇ ਕਿੱਥੇ ਟਿਕਦੇ ਆ। ਤੇ ਹੁਣ ਜਾਣਾ ਫੇਰ ਦਾਦੀ ਕੋਲ ਨੂੰ? ਹੈਂ? ਕਿੱਥੇ ਜਾਣਾ ਅੱਜ ਤਾਂ? ਬੂਈ ਕੋਲ ਜਾਣਾ? ਹੈਂ? ਕਿਹੜੀ ਬੂਜੀ ਕੋਲ ਜਾਣਾ? ਹੈਂ? ਕਿਆ ਕਹੀ ਜਾਂਦਾ ਪੁੱਤ ਤੂੰ? ਹੈਂ? ਕਿਹਦੇ ਕੋਲ ਜਾਣਾ? ਮੀਤ, ਮੀਤ? ਮੀਤ ਬੂਜੀ ਆ ਪੁੱਤ। ਹੈਂ? ਮੀਤ ਬੂਜੀ ਆ, ਮੀਤ ਦਾਦੀ ਥੋੜ੍ਹੀ ਆ। ਮੀਤ ਬੂਜੀ ਕਹਿ। ਰੱਜੀ ਬੂਜੀ। ਇਹਨੂੰ ਤਾਂ ਇੱਕੇ ਯਾਦ ਆ ਜੀ ਬਸ ਬੂਜੀ ਤਾਂ। ਚੱਲ ਫੇਰ ਪਾਪਾ ਕਰ ਦੇ ਇੱਕ, ਜਾ ਫੇਰ। ਆਏ, ਜਾ ਭੱਜ ਜਾ ਫੇਰ।
ਬਾਏ।
ਬਾਏ। ਬਾਏ ਵੀ ਕਰ ਗਈ, ਜਾਣ ਲੱਗੀ। ਤੇ ਗੱਲ ਹੈਗੀ ਆ ਜੀ ਏਦਾਂ, ਅੱਜ ਭਾਈ ਸਾਡੀ ਭੈਣ ਦਾ ਜਨਮ ਦਿਨ ਆ ਜੀ, ਹਨਾ। ਤੇ ਸ਼ਾਮੀਂ ਅਸੀਂ ਜਾਣਾ ਭੈਣ ਵੱਲ ਨੂੰ। ਤੇ ਗਿਫਟ ਦੀ ਗੱਲ ਚੱਲੀ ਆ ਜੀ, ਗਿਫਟ ਘਰ ਦੇ ਕਹਿੰਦੇ ਵੀ ਕਿਆ ਲਈਏ, ਹਨਾ। ਗਿਫਟ ਮੈਂ ਵੈਸੇ ਤੁਹਾਨੂੰ ਦੱਸਾਂ, ਮੈਂ ਆਪਣੀ ਮਰਜ਼ੀ ਨਾਲ ਗਿਫਟ ਲੈ ਆਇਆ, ਹਨਾ। ਇਹਨਾਂ ਨੂੰ ਹਜੇ ਪਤਾ ਨਹੀਂ ਹੈਗਾ, ਇਹਨਾਂ ਨੂੰ ਹੁਣ ਦੱਸਣਾ ਆਪਾਂ ਨੇ। ਤੇ ਇਹ ਇਹਨਾਂ ਨੇ ਰੌਲਾ ਪਾਇਆ ਹੋਇਆ ਕੱਦਾ ਵੀ ਗਿਫਟ ਲੈ ਕੇ ਆਣਾ, ਗਿਫਟ ਲੈ ਕੇ ਆਣਾ, ਕਾਦ ਲੈ ਕੇ ਆਣਾ, ਕਾਦ ਜਾਉਂਗੇ, ਕਾਦ, ਫਿਰ ਸ਼ਾਮ ਨੂੰ ਉੱਥੇ ਨੂੰ ਲੇਟ ਹੋ ਜਾਣਾ ਜਾਣੇ ਨੂੰ। ਤੇ ਮੈਂ ਭਾਈ ਸਾਰਿਆਂ ਤੇ ਓਹਲੇ ਚੋਰੀ ਆਪਣਾ ਜਿਹੜਾ ਮੇਰੇ ਦਿਲ ਨੂੰ ਲੱਗਿਆ ਗਿਫਟ, ਹਨਾ, ਤੇ ਉਹ ਮੈਂ ਲਿਆਇਆ। ਗਿਫਟ ਬਹੁਤ ਸੋਹਣਾ ਹੈ। ਗਿਫਟ ਤਾਂ ਜਿੱਥੇ ਤੱਕ ਮੈਨੂੰ ਆਸ ਆ ਵੀ ਭੈਣ ਨੂੰ ਵੀ, ਭਾਜੀ ਨੂੰ ਵੀ, ਹਨਾ, ਗਿਫਟ ਬਹੁਤ ਸੋਹਣਾ ਲੱਗੂਗਾ। ਅੱਜ ਉਹਨਾਂ ਦੀ ਐਨੀਵਰਸਰੀ ਆ ਤੇ ਐਨੀਵਰਸਰੀ ਪਰ ਆਪਾਂ ਗਿਫਟ ਦੇਣਾ ਉਹਨਾਂ ਨੂੰ।
ਤੇ ਆਜੋ ਪਹਿਲਾਂ ਮਿਲਦੇ ਆਂ ਫੈਮਿਲੀ ਨਾਲ, ਫਿਰ ਇਹਨਾਂ ਨੂੰ ਦਿੰਦੇ ਆਂ ਸਰਪ੍ਰਾਈਜ਼ ਗਿਫਟ ਦਾ ਆਪਾਂ, ਹਨਾ, ਗਿਫਟ ਕੀ ਲੈ ਕੇ ਆਂਦਾ। ਤੇ ਫਿਰ ਕਰਦੇ ਆਂ ਗਿਫਟ ਦੀ ਪੈਕਿੰਗ। ਮੈਂ ਹਜੇ ਪੈਕ ਨਹੀਂ ਵੈਸੇ ਕਰਾਇਆ, ਮੈਂ ਕਿਹਾ ਪਹਿਲਾਂ ਇਹਨਾਂ ਨੂੰ ਦਿਖਾ ਦੂੰਗਾ। ਮੈਂ ਪੇਪਰ ਉਹਦਾ ਲੈ ਆਇਆ ਤਾਂ ਨਾਲ ਪੈਕਿੰਗ ਵਾਲਾ, ਪਰ ਮੈਂ ਪੈਕ ਨਹੀਂ ਉੱਥੇ ਕਰਾਇਆ। ਮੈਂ ਕਿਹਾ ਪਹਿਲਾਂ ਇਹਨਾਂ ਨੂੰ ਦਿਖਾ ਦੂੰਗਾ। ਚਲੋ ਪਹਿਲਾਂ ਹੁਣ ਇਹਨਾਂ ਨੂੰ 2 ਕੁ ਮਿੰਟ ਇਹਨਾਂ ਦਾ ਬਣਾਉਂਦੇ ਆ। ਆ ਜਾਓ। ਪਹਿਲਾਂ ਤਾਂ ਜੀ ਸਾਡੇ ਲੱਡੂ ਨੂੰ ਮਿਲੋ ਤੁਸੀਂ। ਓਏ ਲੱਡੂ।
ਕਿਆ ਖਾਂਦਾ ਮੇਰਾ ਪੁੱਤ?
ਇਹਨੂੰ ਨਾ ਯਾਰ, ਇਹਨੂੰ ਆਰਾਮ ਆਉਂਦਾ।
ਹੈਂ?
ਬੁੱਟਾਂ ਪਰ ਖਾਜ ਹੁੰਦੀ ਹੈ।
ਬੁੱਟਾਂ ਪਰ ਦੰਦ ਲੱਗਿਆ ਵਾ ਮੰਮੀ ਕੱਢਣ, ਹਨਾ, ਤਾਂ ਕਰਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ
ਭਾਈ।
ਹਾਂ। ਉਹ ਜਿੱਦਾਂ ਪੁਰਾਣੀਆਂ ਬੁੜੀਆਂ ਨੀ ਕਹਿ ਦਿੰਦੀਆਂ ਭਾਈ।
ਪੁਰਾਣੀ ਬੁੜੀਆਂ।
ਉਹ ਮੈਂ ਤੈਨੂੰ
ਦੇਖ ਲਓ ਹੁਣ ਤੁਹਾਡੇ ਸਾਹਮਣੇ।
ਕਹਿੰਦੇ ਦੱਸ। ਪੁਰਾਣੀ ਬੁੜੀਆਂ, ਸਤਿ ਸ੍ਰੀ ਅਕਾਲ ਜੀ ਭਾਈ।
ਉਹ ਮੈਂ ਮੰਮੀ ਆਏ, ਇਹਨੇ ਕਿਹਾ, ਕਹਿੰਦੀ ਸਤਿ ਸ੍ਰੀ ਅਕਾਲ ਜੀ, ਮੈਂ ਕਿਹਾ, ਮੈਂ ਕਿਹਾ ਸਤਿ ਸ੍ਰੀ ਅਕਾਲ ਭਾਈ। ਮੇਰੇ ਕਹਿਣ ਦਾ ਮਤਲਬ ਆਏਂ ਆ ਵੀ ਇਹ ਕਹਿੰਦੀ ਹਾਂ ਭਾਈ ਕਹਿਤਾ। ਮੈਂ ਕਿਹਾ ਜਿੱਦਾਂ ਪੁਰਾਣੀਆਂ ਬੁੜੀਆਂ ਕਹੇ ਕਰਦੀਆਂ, ਉਹ ਆਇਓ ਕਹੇ ਕਰਦੀਆਂ ਨੇ, ਭਾਈ ਸਤਿ ਸ੍ਰੀ ਅਕਾਲ।
ਤੁਸੀਂ ਵੀ ਨਵੇਂ ਅੱਜ ਕੱਲ੍ਹ ਦੇ ਜਾਂ ਤਾਂ
ਓਹੋ, ਪੁਰਾਣੇ ਆ।
ਪੈਂਟ ਸ਼ਰਟ ਪਾਉਣੀ ਛੱਡ ਦੋ।
ਹਾਂ।
ਕੁੜਤੇ ਪਜਾਮੇ 'ਚ ਰਿਹਾ ਕਰੋ, ਚਾਦਰਾ ਸਵਾ ਲਓ।
ਅੱਛਾ, ਚੱਲ ਕੋਈ ਨਾ।
ਮੇਰੇ ਦਿਮਾਗ 'ਚ ਆਈ ਗੱਲ।
ਹਾਂ।
ਆਪਾਂ ਚਾਦਰਾ ਪਾਉਂਗੇ ਜਿੱਦਣ ਬੇਬੀ ਸ਼ਾਵਰ ਕਰਨਾ।
ਹੈਂ?
ਚਾਦਰਾ ਪਾ ਲੈ।
ਚਾਦਰੇ ਹੁਣ ਕਿਤੇ ਅਸੀਂ ਫਿਰ ਜੇ ਚਾਦਰੇ ਲਾਣੇ ਵਾਲੀ ਗੱਲ ਆ, ਫਿਰ ਅਸੀਂ ਬੁੜੇ ਹੋ ਗਏ ਫਿਰ। ਦੱਸ।
ਮੈਂ ਇਹ ਨਹੀਂ
ਆਹ ਦੇਖ ਲੈ ਗਰੀਬੀ ਦਾ ਵਾ ਹੈ, ਇਹਨੂੰ ਕਹਿੰਦੇ ਆ ਗਰੀਬੀ ਦਾ ਵਾ।
ਯਾਰ ਮੈਂ ਤੇ ਨੂਰ ਖੇਲਦੀਆਂ ਤੀਆਂ।
ਹਾਂ।
ਉਹਨੇ ਉੱਧਰ ਤੇ ਖਿੱਚ ਲਈ, ਮੈਂ ਇੱਧਰ ਤੇ ਖਿੱਚ ਲਈ ਹੈ।
ਚੱਲ ਕੋਈ ਨਾ, ਉਹ ਕੋਈ ਗੱਲ ਨਹੀਂ। ਅਸੀਂ ਸ਼ੋਸ਼ੇਬਾਜ਼ੀਆਂ ਵਾਲੇ ਚ ਹੈ ਨਹੀਂ।
ਹਾਂ।
ਜਿੱਦਾਂ ਹੈਗੇ ਆ ਉਦਾਂ ਠੀਕ ਆ।
ਮੇਰਾ ਘਰ ਵਾਲਾ ਬਹੁਤ ਗਰੀਬ ਆ ਵਿਚਾਰਾ ਜੀ, ਤੁਹਾਨੂੰ ਪਤਾ ਤਾਂ ਹੈਗਾ, ਹਰ ਗੱਲ 'ਚ ਕਹਿ ਦਿੰਦਾ ਮੇਰੇ ਕੋਲ ਪੈਸੇ ਨਹੀਂ, ਮੇਰੇ ਕੋਲ ਪੈਸੇ ਨਹੀਂ ਜੀ। ਆਹ ਦੇਖ ਲਓ, ਚੁੰਨੀ ਵੀ ਮੈਂ ਟੋਕਾਂ ਵਾਲੀ ਪਾਉਣੀ ਆ ਬੇ।
ਚੱਲ ਕੋਈ ਗੱਲ ਨਹੀਂ।
ਤੇ ਇੱਕ ਆਹ ਚੁੰਨੀ, ਇੱਕ ਹੋਰ, ਜਿਹੜੀ ਮੰਮੀ ਤੇ ਨਹੀਂ ਦੀਦੀ ਤੇ ਮੰਮੀ ਨੇ ਲੈ ਕੇ ਆਂਦੀ ਸੀ ਦਾਊ ਸਾਹਿਬ ਤੇ। ਹਾਂ। ਇਹ ਲੈਣ ਨੂੰ ਦਿਲ ਕਰੀ ਜਾਂਦਾ ਇਹਨਾਂ ਨੂੰ, ਇਹਨਾਂ ਨੂੰ ਪਤਾ ਨਹੀਂ ਲੱਗਦਾ।
ਹੁੰਦੀਆਂ ਝੱਟ ਫਿਸ ਜਾਂਦੀਆਂ।
ਹਾਂ।
ਤਿਲਕਦੀ ਨਹੀਂ ਬਹੁਤੀਆਂ।
ਇਹ ਚੁੰਨੀਆਂ ਮੰਮੀ ਵੈਸੇ ਮੈਂ ਦੇਖਿਆ ਜ਼ਿਆਦਾਤਰ ਇਹੀ ਚੱਲਦੀਆਂ ਹਨਾ। ਇਹ ਤਿਲਕਦੀਆਂ ਤੁਲਕਦੀਆਂ ਨਹੀਂ ਹੈਗੀਆਂ।
ਨਾ, ਪਤਾ ਨਹੀਂ ਲੱਗਦਾ ਲਈਆਂ ਮੈਂ ਤਾਂ।
ਹਾਂ, ਖਾ ਗਿਆ।
ਆ ਦੇਖੀ ਨਾ।
ਉਹ ਤੋੜ ਲਿਆ, ਮੈਂ ਕਹਿੰਦਾ ਸੇਬ ਹੀ ਨੇ।
ਨਹੀਂ, ਨਹੀਂ, ਨਹੀਂ ਮੰਮੀ, ਆ ਦੇਖ ਪਿਆ।
ਇਹ ਨਾ।
ਉਹ ਖਾ ਗਿਆ। ਚੱਲ ਖਾ ਲੈ, ਖਾ ਲੈ, ਖਾ ਲੈ, ਖਾ।
ਗਲ ਚ ਨਾ ਫਸਾ ਲਈ ਪੁੱਤ।
ਗਲ ਚ ਨਾ ਫਸ ਜਾਵੇ, ਹੋਰ ਕੁਛ ਨਹੀਂ।
ਪੁੱਤ ਓਏ ਨਾ ਕਿੰਨੇ, ਉਹ ਨਹੀਂ ਪੁੱਤ, ਉਹ ਨਹੀਂ। ਉਹ ਦੇ, ਉਹ ਆ ਦੇ, ਆ ਦੇ ਕਿਆ ਹੈ?
ਜੇ ਨਹੀਂ ਵੀ ਫਸਾਉਣਾ ਉਹਨੇ ਤਾਂ ਵੀ ਫਸਾ ਲੈਣਾ ਰੋਂਦੇ ਨੇ। ਨਹੀਂ ਮੰਮੀ, ਉਹ ਲੰਘਾ ਗਿਆ ਅੰਦਰ, ਕੋਈ ਗੱਲ ਨਹੀਂ।
ਮੰਮੀ ਕਰ ਗਿਆ ਅੰਦਰ ਉਹ।
ਕੋਈ ਨਾ, ਕੋਈ ਨਾ।
ਆ ਦੇਖੀ ਹਾਏ। ਇਹਨੂੰ ਨਾ ਪਤਾ ਕਿ ਬੁੱਟਾਂ ਪਰ ਮਲੇ ਤੇ ਮਜ਼ਾ ਆਉਂਦਾ ਹੈ।
ਉਹ ਹੁਣ ਚੱਕਰ ਉਹੀ ਆ, ਹੁਣ ਬੁੱਟ ਇਹਦੇ ਕੈੜੇ ਜੇ ਹੋ ਗਏ, ਦੰਦੀ ਵੱਢ ਲੈਂਦਾ।
ਲੈ, ਕੈੜੇ ਹੋ ਗਏ ਬੁੱਟ।
ਹਾਂ, ਉਹ ਤਾਂ ਹੀ ਖਾ ਗਿਆ ਉਹ ਥੋੜਾ ਜਿਹਾ ਤੋੜ ਕੇ।
ਸੁਣਦੇ ਨਹੀਂ।
ਹਾਂ। ਓ ਨੂਰੂ, ਉਹ ਤੁਰੇ ਤਾਂ ਆ ਜਾ, ਉਹ ਤਾਂ। ਹੈਂ? ਕਿਆ ਕਰਦੀ ਤੂੰ?
ਇਹ ਤਾਂ ਮੇਰੇ ਗੱਲ ਭਾਈ ਲਵਾਇਆ ਹੀ, 2 ਮਿੰਟ ਸਤਿ ਸ੍ਰੀ ਅਕਾਲ ਬੁਲਾਇਆ ਹੀ। ਹੈਂ, ਕਿਆ ਕਰਦੀ ਤੂੰ ਹੁਣ? ਕੰਮ ਕਰਦੀ ਤੂੰ? ਹੈਂ? ਇਹ ਕੱਪੜੇ ਤੈਂ ਲਾਉਂਗੀ ਜੀ, ਲੈ।
ਖਿਲਾਰ ਤੇ ਮੇਰੇ ਲੱਗੇ ਵੇ।
ਤੈਂ ਲੱਗੇ ਵੇ ਖਿਲਾਰ ਤੇ ਸਗੋਂ ਹੈ। ਮੱਟੂ ਜਿਹਾ।
ਦੇਖੀ ਬੰਟੀ, ਦੇਖੀ ਉੱਧਰ ਦੇਖੀ ਨਾ, ਬੂਟਾ ਹੈ, ਦੰਦ ਹੈ ਨਹੀਂ।
ਬੁੱਟਾਂ ਗਲੇ ਖਾ ਗਿਆ ਸੇਬ।
ਸੇਬ ਦੇਖੀ।
ਖਾ ਗਿਆ ਦੰਦੀ ਪੂਰੀ।
ਬਸ ਖਾ ਲੈ, ਖਾ ਲੈ, ਰੋ
ਅਸੀਂ ਮੈਂ ਖੋਹ ਲਿਆ, ਖਾ ਰਾੜ ਪਾਤਾ ਵੀ ਖੋਏ ਕਾਤੇ।
ਉਹ ਨਾ, ਨਾ, ਨਾ ਪੁੱਤ, ਖਾ ਲਾ, ਖਾ ਲਾ, ਖਾ ਲਾ। ਖਾ ਲਾ, ਖਾ ਲਾ, ਖਾ ਲਾ। ਤੇ
ਤੇ
ਹਾਂਜੀ।
ਲਿਆਓ ਜੀ।
ਕਿਆ ਜੀ?
ਜੋ ਕਹਿਣਾ ਤੁਸੀਂ।
ਕਿਆ ਕਹੀ?
ਤੁਸੀਂ ਹੋ ਆ ਆਸ਼ੀਰਵਾਦ ਵਾਲੇ। ਆਸ਼ੀਰਵਾਦ ਤਾਂ ਚਲੋ ਜ਼ਰੂਰੀ ਹੁੰਦਾ ਹੈ, ਸਭ ਨਾਲੋਂ ਬੜੀ ਚੀਜ਼ ਆਸ਼ੀਰਵਾਦ ਤੋਂ ਕੁਝ ਵੀ ਨਹੀਂ ਹੈਗੀ।
ਹਾਂ।
ਬਾਕੀ ਦੂਸਰੀ ਗੱਲ ਹੈ, ਕੋਈ ਯਾਦਗਾਰੀ ਵੀ ਹੋਵੇ, ਕਹੇ ਵੀ ਮੈਂ ਭਾਈ ਫਲਾਣੀ ਐਨੀਵਰਸਰੀ, ਨਿਆਣਿਆਂ ਨੂੰ ਦੱਸੂਗੀ, ਜਦ ਨਿਆਣੇ ਵਿਆਹ ਕੇ ਆ, ਪੁੱਤ ਤੁਹਾਨੂੰ ਪਤਾ ਹੈ, ਜਦ ਸਾਡੀ 19ਵੀਂ ਐਨੀਵਰਸਰੀ ਤੀ, ਤੁਹਾਡਾ ਮਾਮਾ ਆਏ ਲੈ ਕੇ ਆਇਆ ਤਾ।
ਅੱਛਾ।
ਤੁਹਾਡੀ ਨਾਨੀ ਆਏ ਕਰੀ ਤੀ, ਆਹ ਗੱਲ ਹੋ ਜਾਂਦੀ ਹੈ, ਹੋਰ ਨਹੀਂ ਕੁਝ।
ਹਾਂ। ਚੱਲ ਕੋਈ ਨਾ, ਗਿਫਟ ਕਿਆ ਦੇਣਾ ਗਿਫਟ ਉੱਥੇ ਤੇ ਆਏ।
ਫੋਟੋ ਫੋਟੋ ਲੈ ਲੈਂਦੇ ਆ।
ਹਾਂ।
ਕੋਈ ਹੋਰ ਚੀਜ਼ ਦੇਖ ਲਓ।
ਕਾਹਦੀ ਫੋਟੋ?
ਜਾਂ ਤਾਂ ਕਿਆ ਦੱਸਾਂ?
ਮੈਂ ਲੈ ਕੇ ਚੱਲੀ।
ਮੰਮੀ ਕਹਿੰਦੇ
ਉਹ ਟਿਕਦਾ ਨਹੀਂ ਹੈ, ਟਿਕਦਾ ਨਹੀਂ ਹੈ। ਚੱਲ ਗੇੜਾ ਦਵਾ ਦੇ ਮੰਮੀ। ਉਹਦੇ ਮੈਂ ਲਵਾ ਦੇਣਾ ਤਾਂ ਇੱਕ ਗੇੜਾ, ਫਿਰ ਚੁੱਪ ਕਰ ਜਾਣਾ ਇਹਨੇ।
ਦੇਖ ਲਓ। ਮਹਾਰਾਜ ਦੀ ਫੋਟੋ ਪਿਛਲੀ ਵਾਰ ਦੇ ਦਿੱਤੀ ਤੀ ਉਹਨਾਂ ਨੂੰ।
ਪਿਛਲੀ ਵਾਰ ਉਹਨਾਂ ਨੂੰ ਦਿੱਤੀ ਤੀ ਆਪਾਂ ਨੇ, ਮੈਨੂੰ ਲੱਗਦਾ ਸ਼ਾਇਦ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ, ਸ਼ਾਇਦ, ਕਿ ਨਹੀਂ?
ਇਸ ਵਾਰੀ ਆਪਾਂ ਜੇ ਬੜੀ ਕਰਾ ਕੇ ਦੀਦੀ ਤੇ ਭਾਜੀ ਦੀ ਉਹ ਦੇ ਦਈਏ।
ਦੇਖ ਲਾ, ਕਿਆ ਕਰਨਾ।
ਦੇਖ ਲਾ, ਦੇਖ ਲਾ ਕਰੀ ਜਾਂਦੇ, ਮੈਂ ਫੇਰ ਉਹੀ, ਮੈਂ ਬਗਾਰਾ ਪਾਈ ਜਾਣੀ ਆ, ਮੰਮੀ ਨੇ ਕਹਿਣਾ, ਤੂੰ ਨਵੀਂ ਤੇ ਨਵੀਂ ਬਗਾਰਾ ਪਾਈ ਜਾਂਦੀ ਆ ਬੈਠੀ, ਜਾਣਾ ਤਾਂ ਹੈ ਨਹੀਂ, ਜਾਣਾ ਤਾਂ ਅਸੀਂ ਆ। 2 ਘੰਟੇ ਚ ਕੌਣ ਤਿਆਰ ਕਰਕੇ ਦੇ ਦੂਗੇ ਫੋਟੋ, ਇਹ ਵੀ ਪੰਗਾ।
ਫੋਟੋ ਮੈਂ ਕਰਾ ਲਿਆਣੀ ਤਿਆਰ, ਟੈਨਸ਼ਨ ਨਾ ਲੈ ਤੂੰ, ਹੈਗਾ ਮੇਰਾ ਬੰਦਾ ਯਾਰ ਦੋਸਤ।
ਅੱਛਾ।
ਉਹ ਤੇ ਕਰਾ ਲਿਆਉਂਗਾ ਮੈਂ ਤਿਆਰ।
ਫਿਰ ਤੁਸੀਂ ਡਿਸੀਜਨ ਆਪ ਹੀ ਲੈ ਲਓ, ਜਿੱਦਾਂ ਕਰਨਾ।
ਮੰਮੀ ਨੂੰ ਪੁੱਛਾਂ ਫੇਰ ਇੱਕ ਵਾਰ, ਮੰਮੀ।
ਮੰਮੀ ਦੀ ਸਲਾਹ ਲੈ ਲਓ।
ਫੇਰ ਕਿਆ ਦਈਏ ਭਾਈ ਗਿਫਟ? ਹਾਂ, ਫੋਟੋ ਦਾ ਵਿਚਾਰ ਦਾ ਚੱਲਦਾ ਕੱਦਾ, ਪਹਿਲਾਂ ਕਹਿੰਦੇ ਸੀ ਵੀ ਚਲੋ ਬਾਬੇ ਨਾਨਕ ਦੀ ਫੋਟੋ ਦੇ ਦਿੰਦੇ ਆ। ਹੈਂ? ਫੇਰ ਹੁਣ ਤੁਸੀਂ ਵੀ ਦਿਓ ਵਿਚਾਰ ਆਪਣਾ ਵੀ ਕਿਆ ਕਰੀਏ।
ਵਿਚਾਰ ਫੇਰ ਜਿਹੜੀ ਤੇ ਸਾਡਾ ਵਿਚਾਰ ਉਹੀ ਸਾਡਾ, ਲੈ ਲਓ ਫਿਰ ਫੋਟੋ ਹੀ।
ਉਹ ਕੀੜੀ ਮਰ ਗਈ, ਕੀੜੀ, ਕੀੜੀ ਮਰ ਗਈ ਪੁੱਤ। ਹਾਂ, ਉਹ ਤੁਹਾਡੀ ਪੰਗਾ ਹੀ ਪੈ ਗਿਆ। ਕੀੜੀ, ਕੀੜੀ ਮਰ ਗਈ ਪੁੱਤ, ਆ ਦੇਖੀ ਕੀੜੀ ਮਰ ਗਈ। ਹਾਂ। ਹਾਂ।
ਕੀੜੀ ਔਰ ਮੱਛਰ ਫਿਰਦਾ ਪੁੱਤ, ਚੱਲ ਉਧਰ ਮੱਛਰ।
ਆ ਜਾ ਇੱਧਰ ਆ ਜਾ, ਮੱਛਰ ਆ, ਭੱਜਿਆ, ਭੱਜ, ਭੱਜ, ਆ ਜਾ, ਆ ਜਾ, ਆ ਜਾ, ਮੱਛਰ ਲੜ ਦੂੰ। ਕੀੜੀ ਦਾ ਆਟਾ ਢੁੱਲ ਗਿਆ।
ਮਨਕੀਰਤ ਦੇ ਮਾੜਾ ਜਿਹਾ ਮਾਰ ਕੇ ਚਪੇੜ ਤਾਂ ਕਹਿੰਦੇ, ਕੀੜੀ ਮਰ ਗਈ, ਮਰ ਗਈ।
ਹੈਂ? ਕਿਆ ਕਹਿੰਦੀ?
ਮਨਕੀਰਤ ਦੇ ਥੱਪੜ ਮਾਰ ਕੇ ਕਹਿੰਦੀ ਕੀੜੀ ਮਰ ਗਈ।
ਹਾਂ, ਆਹ ਦੇਖ ਲੈ ਇੱਧਰ, ਲੈ।
ਇਹਨੂੰ ਤਾਂ ਆਏਂ ਆ ਬਸ ਮੈਨੂੰ ਲੈ ਕੇ ਫਿਰੀ ਜਾਓ।
ਹੋਰ?
ਇਹ ਲੱਗਿਆ ਫੇਰ ਸ਼ੁਰੂ ਹੋਣ।
ਲੈ ਫੇਰ ਸ਼ੁਰੂ ਹੋ ਗਿਆ। ਆ ਦੇ ਪੁੱਤ ਗੱਦੀ।
ਫੇਰ ਕਿਆ ਕਰੀਏ ਭਾਈ, ਦੱਸੋ?
ਗਿਫਟ ਲਿਆ ਫਿਰ, ਫੋਟੋ ਹੀ ਲਿਆ।
ਕੀਹਤੇ?
ਜਿਹੜੀ ਮਰਜ਼ੀ ਲਿਆ।
ਫੋਟੋ ਲਿਆਈਏ ਫਿਰ?
ਫੋਟੋ ਹੀ ਲਿਆ। ਹੋਰ ਸਮਾਨ ਤਾਂ ਸਾਰਾ ਪਿਆ ਤੂੰ, ਸਾਰਾ ਕੁਝ ਹੁੰਦਾ। ਫੋਟੋ ਜਣੀ ਐ ਵੀ ਲਾ ਹੋ ਜਾਂਦੀ ਐ, ਆਪਣੀ ਯਾਦਗਾਰੀ ਰਹਿੰਦੀ ਵੀ ਆਹ ਸਾਡੇ ਨੂੰ ਮਿਲੀ ਤੀ।
ਹਾਂ।
ਵੀ ਚੱਲ ਫੋਟੋ, ਭਾਂਡੇ ਤਾਂ ਪੇਟੀਆਂ 'ਚ ਵੜ ਜਾਣੇ ਆ।
ਆਹੋ।
ਜਾਂ ਉੱਥੇ ਟੰਗ ਹੋ ਜਾਂਦੇ ਆ ਰਸੋਈਆਂ 'ਚ, ਪਰਤ ਹੋਈ ਜਾਂਦੇ।
ਹਾਂ, ਹੁਣ ਦੱਸ ਕਿਆ ਕਹਿੰਦੀ ਆ?
ਵੈਸੇ ਤਾਂ ਤੁਸੀਂ ਕਿਸੇ ਦੀ ਸੁਣਦੇ ਹੈ ਨਹੀਂ।
ਲੈ ਦੱਸ। ਮੈਂ ਹੁਣ ਸੁਣਨ ਤਾਂ ਲੱਗਿਆ ਵਾ ਵੀ ਭਾਈ ਦੱਸੋ।
ਵੀਡੀਓ ਦੇ ਜ਼ਰੀਏ ਆ ਬਸ ਮਾੜਾ ਮੋਟਾ ਜੀ ਸਾਨੂੰ ਮਾੜੇ ਜਿਹੇ ਰੱਖਿਆ ਵਾ ਮੂਹਰੇ ਵੀ ਹਾਂ ਜੈਸਮੀਨ ਤੇ ਮੰਮੀ ਤੇ ਦੀਦੀ ਬਸ ਮਾੜੀ ਜੀ ਸਲਾਹ ਲੈ ਕੇ ਤੁਰਨਾ, ਨਹੀਂ ਇਹ ਬੰਦਾ। ਕਿਆ ਹੈ?
ਫੇਰ ਇੱਕਣਾ ਹੀ ਆ, ਜੱਟ ਮਰਜ਼ੀ ਦਾ ਹੀ ਮਾਲਕ ਹੁੰਦਾ।
ਹਾਂ, ਜੱਟ ਮਰਜ਼ੀ ਦਾ ਹੀ ਮਾਲਕ ਹੁੰਦਾ।
ਹੋਰ ਕਿਆ। ਇੱਕਣਾ ਹੀ ਆ ਫਿਰ।
ਕਿਤੇ ਮਰਜ਼ੀ ਵੀ ਚਲਾ ਲੈਂਦਾ, ਕਿਤੇ ਕਿਤੇ ਮੰਨ ਵੀ ਲੈਂਦਾ, ਇਹੋ ਜਿਹੀ ਗੱਲ ਨਹੀਂ ਹੈਗੀ। ਹਾਂ।
ਜੇ ਤਾਂ ਗੱਲ ਮੰਨਣੇ ਵਾਲੀ ਹੋਵੇ ਫੇਰ ਮੈਂ ਮੰਨ ਲੈਂਦਾ।
ਹੋਰ?
ਠੀਕ ਹੈ, ਜਿੱਥੇ ਮੈਨੂੰ ਲੱਗਦਾ ਵੀ ਇਹ ਨਜਾਇਜ਼ ਖਰਚਾ ਆ, ਕੁਝ ਹੋਰ ਆ, ਫੇਰ ਨਹੀਂ ਆਪਾਂ ਕਿਸੇ ਦੀ ਸੁਣੀ ਦੀ, ਸਿੱਧੀ ਜੀ।
ਐਂ ਕਰੋ, ਮੇਰੀ ਗੱਲ ਸੁਣੋ।
ਹਾਂ।
ਤੁਸੀਂ ਫਿਰ ਜੇ ਹੁਣ ਇਹਨਾਂ ਨੂੰ ਭੇਜ ਦਿੰਦੇ ਰੋਪੜ, ਫਿਰ ਦੇਖ ਲਓ ਕਿਆ ਕਰਨਾ।
ਆ ਤੂੰ ਹੀ ਜਾਇਆ ਫਿਰ।
ਐਂ ਕਰੋ, ਮੇਰੀ ਗੱਲ ਸੁਣੋ, ਤੁਸੀਂ ਜਾਇਓ। ਜੇ ਤਾਂ ਫੋਟੋ ਛੇਤੀ ਬਣਦੀ ਦੀਦੀ ਹੋਰਾਂ ਦੀ, ਫਿਰ ਉਹ ਲਿਆਓ, ਜੇ ਨਾਰਮਲ ਫੋਟੋ ਲਿਆਉਣੀ ਆ ਬਾਬੇ ਦੀ, ਫਿਰ ਉਹ ਲਿਆਓ।
ਮੈਂ ਕਹਿੰਦਾ ਮੰਮੀ ਹੁਣ ਟਾਈਮ ਬਹੁਤ ਹੋ ਗਿਆ, ਫੇਰ ਆਪਾਂ ਸ਼ਾਮ ਨੂੰ ਨਿਕਲਣਾ ਵੀ ਆ ਵੈਸੇ।
ਦੇਖ ਲਓ।
ਪਤਾ ਗੱਲ ਕਿਆ ਹੈ?
ਡਿਸੀਜਨ ਨਾ ਲਓ, ਪਹਿਲਾਂ ਰੋਪੜ ਜਾਇਓ, ਜੇ ਉਹ ਬਣਾਉਂਦੇ ਆ ਘੰਟੇ ਦੇ ਵਿੱਚ ਵਿੱਚ ਫਿਰ ਲੈ ਆਓ ਤੁਸੀਂ।
ਹਾਂ।
ਵੀ ਆਪਾਂ ਜਾਂਦੇ ਜਾਂਦੇ ਫੜ ਲਾਂਗੇ ਜੇ ਬਣ ਗਈ ਕਿਸੇ ਤਰ੍ਹਾਂ ਵੀ ਗੱਲ। ਜੇ ਮਹਾਰਾਜ ਦੀ ਬਣ ਗਈ ਤਾਂ ਸੋਨੇ ਪਰ ਸੁਹਾਗਾ, ਤਾਂ ਉਹਦੇ ਮੂਹਰੇ ਤਾਂ ਕੋਈ ਕਿਆ ਚੀਜ਼ ਅੜ ਜੂਗੀ।
ਗਿਫਟ ਤਾਂ ਵੈਸੇ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਗਿਫਟ ਤਾਂ ਮੰਮੀ ਮੈਂ ਲੈ ਆਇਆ।
ਹੈਂ?
ਹੋਰ?
ਤੁਹਾਨੂੰ ਮੈਂ ਕਿਹਾ, ਮੰਮੀ, ਇੱਕ ਮਿੰਟ, ਇੱਕ ਮਿੰਟ।
ਹਾਂ।
ਹੋ ਗਏ ਤੁਸੀਂ ਗਲਤ ਹੁਣ? ਹਾਂ। ਤੁਸੀਂ ਕਿਆ ਕਹਿੰਦੇ ਤੇ ਮੇਰੀ ਤਾਂ ਮੰਨ ਲੈਂਦਾ ਕਦੇ
ਮੰਨ ਲੈਂਦਾ, ਉਹੀ ਤਾਂ ਲੈ ਆਂਦਾ, ਕਹਿ ਲੋ ਸਲਾਹ ਲੈ ਲੈਂਦਾ, ਕਿਤੇ ਕਿਤੇ ਆਪਣੀ ਮਰਜ਼ੀ ਕਰ ਲੈਂਦਾ, ਹੁਣ ਆਪਣੀ ਮਰਜ਼ੀ ਕਰ ਲਈ। ਸਾਨੂੰ ਸਲਾਹ ਪੁੱਛਦਾ
ਆਪਾਂ ਨੇ ਮਰਜ਼ੀ ਕਰਨੀ ਆ, ਤੁਸੀਂ ਕਹਿ ਦਿੰਦੇ ਆ ਬਿੰਦੇ ਨੂੰ ਪੁੱਛ ਲਓ, ਆਪਾਂ ਨੇ ਸਲਾਹ ਕਰੇ ਕਰਨੀ ਤਿੰਨਾਂ ਜਾਣੀਆਂ ਨੇ।
ਹਾਂ।
ਗਿਫਟ ਲੈ ਆਂਦਾ, ਗਿਫਟ ਹੈਗਾ ਬਹੁਤ ਜ਼ਿਆਦਾ ਸੋਹਣਾ।
ਹਾਂ। ਅੱਛਾ।
ਹਾਂ, ਗਿਫਟ ਇੰਨਾ ਸੋਹਣਾ ਹੈ, ਉਹ ਸਾਰਿਆਂ ਨੂੰ ਇਹ ਵਧੀਆ ਲੱਗਣਾ।
ਅੱਛਾ।
ਹਾਂ।
ਬੱਲੇ।
ਹੋਰ?
ਲੈ ਦਿਖਾ ਫਿਰ ਜਿਹੜਾ ਲਿਆਂਦਾ ਗਿਫਟ ਤਾਂ।
ਗਿਫਟ ਫਿਰ ਦਿਖਾਵਾਂ ਤੁਹਾਨੂੰ?
ਲਿਆ ਤਾਂ।
ਚੱਲ ਫਿਰ।
ਸਪੈਸ਼ਲ ਬੰਦੇ ਤਾਂ ਨਹੀਂ ਬੁਲਾਉਣੇ ਪੈਣੇ, ਜ਼ਿਆਦਾ ਭਾਰੀ ਤਾਂ ਨਹੀਂ ਹੈਗਾ?
ਜ਼ਿਆਦਾ ਭਾਰੀ ਨਹੀਂ ਹੈਗਾ।
ਜੇ ਤੇਰੇ ਚੱਕਣੇ ਦਾ ਤਾਂ ਠੀਕ ਹੈ, ਨਹੀਂ ਤਾਂ ਅਸੀਂ ਚੱਲਦੇ ਗਿਆ।
ਨਾ ਦੇਖ ਲਓ, ਤਾਂ ਦੀਦੀ ਤੇ ਭਾਜੀ ਨੂੰ ਵੀ ਬੁਲਾ ਲੈਂਦੇ ਵੀ ਆ ਜਾਓ ਮਾੜੇ ਜਿਹੇ, ਗਿਫਟ ਭਾਰੀ ਹੈ, ਰਵਿੰਦਰ ਲੈ ਕੇ ਆਇਆ ਜਿਹੜਾ ਮਰਜ਼ੀ, ਤੁਹਾਨੂੰ ਵੀ ਲੋੜ ਆ।
ਨਹੀਂ ਨਹੀਂ, ਜ਼ਿਆਦਾ ਭਾਰੀ ਨਹੀਂ ਹੈਗਾ, ਗਿਫਟ ਹੌਲਾ ਹੀ ਆ। ਐ ਫਿਰ ਚੱਲ ਤੁਹਾਨੂੰ ਦਿਖਾਵਾਂ ਫਿਰ ਗਿਫਟ ਕਿਆ ਏ।
ਨਾ, ਜੇ ਅਸੀਂ ਕਹਿ ਦਈਏ ਵੀ ਨਹੀਂ, ਫੇਰ ਤੁਸੀਂ ਸਾਨੂੰ ਦਿਖਾਉਣਾ ਨਹੀਂ।
ਫੇਰ ਮੈਂ ਏਦਾਂ ਹੀ ਲੈ ਜਾਊਂਗਾ, ਪਰ ਚੱਕਰ ਆਏਂ ਆ ਵੀ ਪੈਕ ਕਰਨਾ।
ਫਿਰ ਪੈਕ ਫੇਰ ਤਾਂ ਦਿਖੇ ਜਾਣਾ।
ਉਹ ਮੈਂ ਤੁਹਾਨੂੰ ਦਿਖਾਣ ਕਰਕੇ ਹੀ ਨਹੀਂ ਪੈਕ।
ਦਿਖਾਉਣ ਲੱਗਿਆ ਸਾਨੂੰ ਇਹ।
ਮੈਂ ਮੰਮੀ ਪੈਕ, ਬਾਈ ਉੱਥੇ ਕਹਿੰਦਾ ਹੀ ਤਾਂ ਮੈਨੂੰ, ਕਹਿੰਦਾ ਮੈਂ ਪੈਕ ਕਰ ਦਿੰਦਾ ਬਾਈ। ਮੈਂ ਕਿਹਾ ਯਾਰ ਵੀ ਨਹੀਂ, ਪੈਕ ਨਾ ਕਰੀਂ, ਮੈਂ ਕਿਹਾ ਘਰਦਿਆਂ ਨੂੰ ਵੀ ਦਿਖਾਉਣਾ, ਤਾਂ ਕਰਕੇ ਮੈਂ ਪੈਕ ਨਹੀਂ ਕਰਾਇਆ। ਉਹ ਮੈਂ ਪੇਪਰ ਲਿਆਇਆ ਨਾਲ, ਪੈਕ ਹੁਣ ਆਪਾਂ ਆਪੇ ਕਰ ਲੈਣਾ ਉਹ। ਠੀਕ ਆ। ਲੈ ਫੇਰ ਹੁਣ ਇਹਨਾਂ ਨੂੰ ਦਿਖਾਈਏ ਜੀ ਗਿਫਟ ਕਿਆ ਲਿਆਂਦਾ। ਗਿਫਟ ਮੈਂ ਰੱਖਿਆ ਹੋਇਆ ਪਹਿਲਾਂ ਹੀ ਗੱਡੀ 'ਚ ਥੱਲੇ ਨੂੰ ਕਰਕੇ। ਮੈਂ ਕਿਹਾ ਇਹਨਾਂ ਨੂੰ ਜੇ ਕਿਤੇ ਦਿਖ ਗਿਆ, ਇਹਨਾਂ ਨੇ ਗਾਹ ਪਾ ਲੈਣਾ। ਲਓ ਜੀ, ਆਹ ਪਿਆ ਗਿਫਟ, ਆਹ ਪਿਆ ਪੇਪਰ। ਚਲੋ ਪੇਪਰ ਤਾਂ ਬਾਅਦ ਮੈਂ ਚੱਕ ਲੈਂਦੇ ਆ, ਪਹਿਲਾਂ ਗਿਫਟ ਦਿਖਾਈਏ ਇਹਨਾਂ ਨੂੰ। ਲਓ ਭਾਈ, ਦਿਖਾਈਏ ਫਿਰ ਤੁਹਾਨੂੰ ਗਿਫਟ। ਹੈ ਮੰਮੀ, ਦੱਸ ਫੇਰ ਮੰਮੀ, ਕਿਆ ਹੋਊਗਾ ਗਿਫਟ ਹੈ?
ਮਹਾਰਾਜ ਦੀ ਫੋਟੋ ਲਿਆ ਸਕਦੇ ਇੰਨੀ ਛੇਤੀ ਤਾਂ।
ਮਹਾਰਾਜ ਦੀ ਫੋਟੋ।
ਉਹੀ ਹੋ ਸਕਦਾ, ਇੰਨੀ ਛੇਤੀ ਇਹ ਬਣ ਤਾਂ ਸਕਦੀ
ਹੈ। ਮੈਨੂੰ ਲੱਗਦਾ ਭਾਬੀ ਨੇ ਉਧਰ ਤੇ ਦੇਖ ਲਿਆ, ਤਾਂ ਹੀ ਭੱਜੀ ਜਾਂਦੀ ਆ। ਦੇਖ ਲਿਆ ਕਿ ਨਹੀਂ? ਦੇਖਿਆ ਨਹੀਂ, ਦੇਖਿਆ ਨਹੀਂ ਹਜੇ। ਹੈਂ, ਦੇਖ ਲਿਆ? ਲੈ ਭਾਈ।
ਮੈਂ ਨੂਰ ਨੂੰ ਗੱਡੀ 'ਚ ਬਿਠਾਉਣ ਲੱਗੀ
ਬਸ ਜੇ।
ਅੱਛਾ, ਤਾਂ ਦੇਖ ਲਿਆ। ਚੱਲ ਸ਼ੁਕਰ ਆ ਰੌਲਾ ਨਹੀਂ ਪਾਇਆ।
ਅਸੀਂ ਤਾਂ ਐਂ ਤਾਂ ਵੀ ਚੱਲ ਖਰੇ ਵੀ ਛੇਤੀ ਆਹੀ ਆ ਸਕਦੀ ਆ।
ਨਹੀਂ, ਗਿਫਟ ਬਹੁਤ ਸੋਹਣਾ ਹੈ। ਗਿਫਟ ਕਿਆ ਕਹਿੰਦੇ ਆ, ਕਿਆ ਇਹ ਬਾਤਾਂ ਗਿਫਟ
ਕਰਾਓ ਤੁਸੀਂ। ਇੱਕ ਮਿੰਟ, ਹਾਂ, ਸਿਰ ਪਰ ਚੁੰਨੀ ਲੈ ਲਈਏ ਮਾੜੀ ਜਿਹੀ, ਮੱਥਾ ਟੇਕਣਾ ਨਾ।
ਹਾਂ।
ਜੂਠੇ ਹੱਥਾਂ ਨਾਲ ਮੈਂ ਤਾਂ ਫੜਨਾ ਨਹੀਂ ਮੰਮੀ, ਤੂੰ ਹੀ ਫੜ ਲਈ ਬਾਬਿਆਂ ਦੀ ਫੋਟੋ।
ਬਾਬਿਆਂ ਦੀ ਫੋਟੋ ਨਹੀਂ ਹੈਗੀ, ਸਲਾਹ ਹੈਗੀ ਤੀ ਬਾਬਿਆਂ ਦੀ ਫੋਟੋ ਦੀ। ਫੇਰ ਮੇਰਾ ਦਿਮਾਗ ਕਰਿਆ ਕੰਮ, ਮੈਂ ਕਿਹਾ ਵੀ ਨਹੀਂ, ਵੀ ਚੱਲ ਬਾਬਾ ਜੀ ਦੀ ਫੋਟੋ ਤਾਂ ਚਲੋ ਪਹਿਲਾਂ ਘਰ ਮਾ ਬਹੁਤ ਹੁੰਦੀਆਂ ਹਨਾ, ਵੀ ਬਾਬਿਆਂ ਦੀ ਸ਼ਰਧਾ ਤਾਂ ਦਿਲ 'ਚ ਚਾਹੀਦੀ। ਚਲੋ ਮੈਂ ਕਿਹਾ ਯਾਰ ਵੀ ਚੀਜ਼ ਉਹ ਦਈਏ ਜਿਹੜੀ ਬੰਦਾ ਯਾਦ ਕਰੇ, ਠੀਕ ਆ। ਤੇ ਲਓ ਫਿਰ ਦੇਖੋ ਗਿਫਟ।
ਇਹ ਲੈ।
ਕਿੰਨੀ ਸੋਹਣੀ।
ਹੈਂ?
ਆ ਵਧੀਆ ਕੰਮ ਕਰਿਆ ਕਿ ਤੁਸੀਂ, ਪਤਾ ਕਿਆ, ਗੁੱਲੂ ਦੀ ਫੋਟੋ ਲਿਆਤੀ, ਉਹਨੇ ਜਦੇ ਕਹਿਣਾ ਤਾਂ ਮਾਮਾ ਜੀ ਮੇਰੀ ਫੋਟੋ।
ਬਹੁਤ ਸੋਹਣੀ ਆ।
ਦੋਵਾਂ ਦੀ ਕਿਤੇ ਦੀਦੀ ਦੀ, ਭਾਜੀ ਦੀ ਫੋਟੋ।
ਚੱਲ ਉਹੀ ਕਹਿੰਦੇ ਯਾਦਗਿਰੀ ਰਹੂਗੀ ਇਹਨਾਂ ਦੀ ਹੁਣ, ਚੱਲ।
ਹਾਂ।
ਉਹ ਵੀ ਫੋਨ ਚੋਂ ਡਿਲੀਟ ਕਰ ਜਾਂਦੀ, ਕਹਿੰਦੀ ਮੈਂ ਕਿਉਂ ਨਹੀਂ ਸੀਗੀ ਵਿੱਚ, ਮੈਨੂੰ ਕਿਉਂ ਨਹੀਂ।
ਜੇ ਫੋਨ 'ਚ ਫੋਟੋ ਦੋਹਾਂ ਦੀ ਹੋਵੇ, ਕਹਿੰਦੀ ਮੈਨੂੰ ਵਿੱਚ ਲਾਓ ਫੋਟੋ ਦੇ।
ਮੈਂ ਵਿੱਚ ਕਿਉਂ ਨਹੀਂ ਹੈਗੀ? ਜਦੇ ਡਿਲੀਟ ਕਰ ਦਿੰਦੀ ਹੈ ਮੈਡਮ।
ਮੈਂ ਤਾਂ ਹੀ ਮੈਂ ਕਿਹਾ ਤਿੰਨਾਂ ਦੀ ਉਹ ਬਣਾ ਲੈ ਚੱਲਦੇ ਆ।
ਤੁਹਾਡੇ ਨਾਲ ਵੀ ਲੜਨਾ ਸੀਗਾ।
ਹੈ ਮੰਮੀ?
ਹਾਂ।
ਦੇਖ ਤਾਂ ਸੋਹਣੀ ਆ ਫੋਟੋ।
ਬਹੁਤ ਸੋਹਣੀ ਆ ਲੈ, ਹਾਂ, ਵਧੀਆ ਹੈ।
ਲੈ ਭਾਈ, ਆਹ ਪੇਪਰ ਜਿਹਾ ਉਦਾਂ ਉਹਨਾਂ ਨੇ ਵੈਸੇ ਬਾਈਆਂ ਨੇ, ਉਹ ਤਾਂ ਕਹਿੰਦੇ ਤੇ ਗਿਫਟ ਪੈਕ ਕਰ ਦਿੰਦੇ, ਉਹਨਾਂ ਨੇ ਪੇਪਰ ਜਿਹਾ ਉੱਪਰ ਲਾ ਕੇ ਦੇਤੀ ਤੇ ਮੈਂ ਕਿਹਾ ਯਾਰ ਪੈਕਿੰਗ ਅਸੀਂ ਘਰਾਂ ਕਰ ਲੂੰਗੇ। ਇਹ ਵਧੀਆ ਚ ਬਣਵਾਈ ਆ ਇਹ, ਆਹ ਜਿਹੜਾ ਇਹਦਾ ਉਹ ਆ ਨਾ ਪੇਪਰ, ਇਹ ਇੱਕ ਥੋੜਾ ਸਸਤਾ ਤਾਂ ਉਹ 5-4 ਸਾਲ ਬਾਅਦ ਫਿੱਕਾ ਪੈ ਜਾਂਦਾ। ਇਹ ਮਤਲਬ ਹੈਵੀ ਚ ਬਣਵਾਈ ਆ ਫੋਟੋ। ਇਹ ਕਹਿੰਦਾ ਵੀ ਬਾਈ ਫਿੱਕੀ ਨਹੀਂ ਹੋਣੀ, ਕਹਿੰਦਾ ਕਲਰ ਨਹੀਂ ਚੇਂਜ ਹੋਊਗਾ ਇਹਦਾ ਜਮਾਂ ਹੀ।
ਅੱਛਾ।
ਕਹਿੰਦਾ ਵੀ ਲਾਈਫ ਇਹਦੀ ਜ਼ਿਆਦਾ ਹੈ। ਹਾਂ, ਵਧੀਆ ਐ ਨਾ।
ਬਹੁਤ ਵਧੀਆ।
ਹਾਂ, ਬਣ ਗਈ ਗੱਲਬਾਤ ਹਨਾ।
ਹੈਂ?
ਸਾਰੇ ਟੰਗਾ ਦੇਣੀ।
ਜਾਂਦੀ ਸਾਰੇ ਟੰਗਾ ਦੇਣੀ, ਉਹ ਤਾਂ ਫੇਰ ਹੈਗਾ ਹੀ ਆ, ਉਹ ਟੰਗਣੇ ਵਾਲਾ ਲੱਗਿਆ ਲਾਇਆ ਵਾ ਹੋਣਾ, ਇਹ ਤਾਂ ਹੈਗਾ, ਹੈਗਾ। ਹਾਂ। ਤੇ ਹੁਣ ਇਹਨੂੰ ਭਾਈ ਕਰਨਾ ਆਪਾਂ ਨੇ ਪੈਕ।
ਇੱਕ ਮਿੰਟ, ਹਾਂ।
ਹਾਂ।
ਕਿੰਨੇ ਕਿੰਨੇ ਰੁਪਏ ਮਿਲੂਗੇ?
ਪੈਕ ਵਾਲੇ ਤਾਂ ਬਾਈ ਨੇ ਵੈਸੇ ਫ੍ਰੀ ਹੀ ਕਿਹਾ ਤਾ ਮੈਨੂੰ, ਫ੍ਰੀ ਪੈਕ ਕਰਨੀ ਤੀ ਉਹਨੇ।
ਹਾਂ।
ਚੱਲ ਤੁਹਾਨੂੰ ਮੈਂ 10-10 ਰੁਪਏ ਦੇ ਦੂੰਗਾ, ਹੋਰ ਕਿਆ ਕਰਨਾ।
20 ਰੁਪਏ ਦੇ ਦੂੰਗਾ ਦੋ ਜਣੀਆਂ ਨੂੰ।
ਚੱਲ 30 ਲੈ ਲਿਓ।
ਉਹੀ ਮੁੱਕਣੇ, ਟੌਫੀ ਲੈ ਕੇ ਖਾ ਲਿਓ।
ਹਾਂ, ਹੋਰ ਕਿਆ?
ਸ਼ਰਮ ਨਹੀਂ ਆਉਂਦੀ ਤੁਹਾਨੂੰ?
ਭਾਜੀ ਨੇ ਜ਼ਿਆਦਾ ਕਹਿ ਤੇ।
ਹਾਂ। ਹੈਂ?
ਭਾਜੀ ਨੇ ਜ਼ਿਆਦਾ ਕਹਿ ਤੇ, ਮੈਂ ਤਾਂ 5 ਰੁਪਈਏ ਕਹਿਣ ਲੱਗੀ ਸੀ।
ਲੈ।
ਹਾਂ।
ਹੋਰ ਪੈਂਦਾ।
ਹਾਂ।
ਮੈਂ ਕਹਿੰਦੀ ਇਹਨੇ ਟੌਫੀ ਨੂੰ ਕੇ ਦੇ ਤੇ ਸਾਨੂੰ, ਟੌਫੀਆਂ ਖਾ ਲਿਓ ਬਸ।
ਬਾਬਿਓ, ਤੁਸੀਂ ਕਿੱਥੇ ਆ? ਰਵਿੰਦਰ ਦੇ ਦਿਮਾਗ 'ਚ ਪਾਤਾ ਵੀ 10-10 ਰੁਪਏ ਦੇਣੇ, ਇੰਨੇ ਨਹੀਂ ਤੇ ਕਹੋਣੇ।
ਲੈ।
ਥੋੜੇ ਜਿਹੇ ਘੱਟ ਕਹੋਣੇ ਤੇ।
ਉਹ ਹੋਰ ਕਿਆ, ਫਿਰ ਅਗਲੇ ਨੇ ਮੈਨੂੰ ਫ੍ਰੀ ਚ ਪੈਕ ਕਰਕੇ ਦੇਣੀ ਤੀ। ਮੈਂ ਤਾਂ ਚੱਲ ਤੁਹਾਨੂੰ ਦਿਖਾਣ ਕਰਕੇ ਨਹੀਂ ਪੈਕ ਕਰਾਈ, ਨਹੀਂ ਮੇਰੇ ਕੋਲ ਆ ਦੇਖ ਪੇਪਰ ਪਿਆ ਗੱਡੀ 'ਚ। ਬਾਈ ਕਹਿੰਦਾ ਤਾਂ ਬਾਈ ਮੈਂ ਹੁਣੇ ਕਰ ਦਿੰਦਾ, ਕਹਿੰਦਾ ਪੈਕ। ਮੈਂ ਕਿਹਾ ਨਹੀਂ ਯਾਰ, ਤੂੰ ਮੈਨੂੰ ਪੇਪਰ ਦੇ ਦੇ। ਹਾਂ, ਲੈ ਪੇਪਰ ਵੀ ਤਿੰਨ ਲਿਆਂਦੇ ਵੇ ਆ, ਇੱਕ ਨਾ ਅੱਧਾ। ਤੈਂ ਜੀ ਲਾਏ ਤੇ ਮੈਂ ਖੁੱਲ ਜੀ ਗਈ ਤੈਂ ਇਹਨਾਂ ਦੀ। 5 ਰੁਪਈਏ ਲੈ ਲਿਓ, 10 ਲੈ ਲਿਓ, 15 ਲੈ ਲਿਓ, 20 ਲੈ ਲਿਓ। ਚੱਲ ਉਹ ਐ ਨਾ ਮਚੋ, ਵਲ ਜੇ ਪੈ ਜਾਣੇ ਸਾਰੇ ਨੂੰ। ਤੇ ਹੁਣ ਇਹਨੂੰ ਕਰੋ ਭਾਈ ਪੈਕ, ਹੈਂ?
ਸੈਲੋ ਟੇਪ ਜੀ ਹੈਗੀ ਆ?
ਅੰਦਰ ਪਈ।
ਟੇਪ ਹੋਣੀ ਅੰਦਰ, ਲਿਆਇਓ ਮਾੜੀ ਟੇਪ ਕਿੱਥੇ?
ਇਹ ਕਿਸ ਸਾਈਡ ਨੂੰ ਲਿਆਂਦਾ ਏ?
ਉਹ ਉਹਨਾਂ ਕੋਲ ਆਹੀ ਸਾਈਜ਼ ਦੇ ਪਏ ਤੇ ਸਾਰੇ। ਉਹ ਕਹਿੰਦਾ ਬਾਈ ਇਹ ਵੈਸੇ ਕਹਿੰਦਾ ਤੇਰੀ ਕਿਸਮਤ ਦੇ ਹੀ ਪਏ, ਕਹਿੰਦਾ ਯਾਰ ਹੁਣ ਮੁੱਕੇ ਵੇ ਆ।
ਇਹ ਲੱਗਣਾ ਤਾਂ ਹੈ।
ਉਹ ਤਿੰਨ ਐ।
ਛੋਟੇ ਲੋਟ ਲਾ।
ਦੇਖ, ਇੱਕ ਆਏਂ, ਅੱਧਾ ਇੱਥੇ।
ਛੋਟੇ ਲੋਟ।
ਪਿੱਛੇ ਬਸ ਸਮਝ ਲਓ।
ਹਾਂ, ਇੱਕ ਪਿੱਛੇ ਲੱਗ ਜਾਣਾ। ਪਿੱਛੇ ਦਾ ਚਾਹੇ ਨਾ ਵੀ ਲਾਈਏ, ਮੂਹਰੇ ਤੇ ਦਿਖਣੀ ਨਹੀਂ ਚਾਹੀਦੀ ਬਸ।
ਬਸ ਹਾਂ ਮੰਮੀ।
ਹਾਂ।
ਦੀਦੀ ਨੇ ਤਾਂ ਦੇਖ ਹੀ ਲੈਣੀ ਖੋਲ ਕੇ ਉਹਦੇ ਵਿੱਚ।
ਹੋਰ, ਹੋਰ, ਹੋਰ। ਕਿਆ ਹੋ ਗਿਆ? ਕਿਹਨੇ ਮਾਰਿਆ ਤੈਨੂੰ? ਉਹ ਤੁਹਾਡੀ। ਆਹ ਦੇਖ ਫੋਟੋ ਕਿਹਦੀ ਆ?
ਆਹ ਕੌਣ ਆ ਦੇਖੀ ਪੁੱਤ?
ਉਹ ਹਾਂ। ਉਹ ਲੈ।
ਹਜੇ ਕੁਛ ਨਹੀਂ ਦੱਸਣਾ। ਆਹ ਤਾਂ ਰੋਣੇ ਵਾ ਮਸਤ ਹੋਈ।
ਅਜੇ ਤਾਂ ਉਹਨੂੰ ਉਹ ਕਹਿੰਦੀ ਮੇਰਾ ਫੈਸਲਾ ਕਰਾਓ ਪਹਿਲਾਂ ਮੰਮੀ ਨਾਲ, ਮੇਰੀ ਨਾਲ।
ਪੁੱਛੋ, ਪੁੱਛੋ।
ਜਦ ਤੱਕ ਮੇਰੇ ਮੰਮੀ ਨੇ ਇੱਕ ਮਾਰਨਾ ਨਹੀਂ, ਤਾਂ
ਚਲੋ ਜੀ, ਹੋ ਗਿਆ ਫੈਸਲਾ।
ਆ ਗਏ ਜੱਜ ਸਾਹਿਬ।
ਉਹ ਹੋ ਗਿਆ ਫੈਸਲਾ। ਬਸ।
ਵਕੀਲਾਂ ਦੀ ਤਾਂ ਲੋੜ ਹੀ ਨਹੀਂ ਪਈ।
ਬਸ। ਹਾਂ।
ਤੁਹਾਨੂੰ ਦੱਸੂ ਪਤਾ ਫਿਰ ਮੈਂ।
ਉਹ ਕਿੱਥੇ ਆ?
ਹੋ ਗਿਆ ਫੈਸਲਾ, ਹੋ ਗਿਆ।
ਉਹ ਪਰਲੇ ਪਾਸੇ ਬੈੱਡ 'ਚ ਪਈ ਜੈਸਮੀਨ।
ਕਿੱਥੇ ਪਈ ਆ ਸੈਲੋ ਟੇਪ? ਲਿਆਓ, ਕਰੀਏ ਫੇਰ ਇਹਨੂੰ ਪੈਕ। ਤੇ ਹੁਣ ਆਪਾਂ
ਨਾ ਮੰਮੀ, ਇੱਕ ਮਿੰਟ ਮੇਰੀ ਗੱਲ ਸੁਣੋ। ਜਦ ਇਹ ਰੋਂਦੇ ਹੁੰਦੇ ਤੇ ਇਹ ਕਿੱਦਾਂ ਰੋਂਦੇ ਹੁੰਦੇ ਤੇ ਦੱਸੋ।
ਤੇਰਾ ਰੋਂਦਾ ਤਾਂ ਇੱਕ ਨਹੀਂ ਹੈ।
ਲੈ।
ਤੇਰਾ ਲਾਟ ਪਾਉਂਦਾ ਤਾਂ। ਐ ਕਿਤੇ ਮਗਰੀ ਹੁੰਦਾ ਤਾਂ।
ਉਹ ਫਿਰ ਠੀਕ ਆ।
ਸਾਰੇ ਏਦਾਂ ਕਰਦੇ ਜਦ ਸਾਰੇ ਏਦਾਂ ਹੀ ਰੋਂਦੇ।
ਸਾਰੇ ਹੀ ਏਦਾਂ ਹੀ ਰੋਂਦੇ ਆ। ਹਾਂ, ਦੱਸ।
ਨਿਆਣੇ ਹੋਏ ਨਾ।
ਹੋਰ ਕਿਆ, ਨਿਆਣੇ ਤਾਂ ਨਿਆਣੇ ਹੀ ਹੁੰਦੇ।
ਮੰਮੀ ਨੇ ਉਹ ਗੱਲ ਟੋਪ, ਹਾਏ ਹਾਏ, ਖੰਘ ਕਰਕੇ ਕਿਤੇ ਬੱਖੀਆਂ। ਮੰਮੀ ਨੇ ਗੱਲੇ ਟੋਪ ਦੀ ਮਾਰੀ। ਇਹ ਬਾਹਰ ਰੋਂਦਾ ਵਾ।
ਖਾਨਾ ਮਾਰਿਆ ਮੰਮੀ ਨੇ।
ਮੰਮੀ ਐਨ ਕੱਢ ਕੱਢ ਕੇ ਮਾਰਦੇ ਆ।
ਚੱਲ। ਮੰਮੀ ਰਾਣੇ ਦਾ ਕਿਆ ਕਿਆ ਕੁਛ ਗੁੱਸੇ ਵਿੱਚ ਮਾਂ-ਬਾਪ ਕਹਿ ਦਿੰਦਾ, ਹੁਣ ਹਰੇਕ ਗੱਲ ਦਾ ਥੋੜੀ ਗੁੱਸਾ। ਇਹ ਤਾਂ ਹੁਣ ਮਜ਼ਾਕ ਕਰਿਆ। ਲਓ ਜੀ, ਫੋਟੋ ਦੇਖ ਸਕਦੇ ਹੋ ਤੁਸੀਂ, ਫੋਟੋ ਬਹੁਤ ਸੋਹਣੀ।
ਯਾਦਗਾਰੀ ਦੀਦੀ ਦੀ ਇੱਕ ਹੋਰ ਬਣ ਜਾਣੀ।
ਕਿਹੜੀ?
ਵੀ ਮੈਂ ਬਿੰਦੇ ਦੇ ਵਿਆਹ ਨੂੰ ਖਿਚਾਈ ਤੀ ਫੋਟੋ।
ਹਾਂ, ਇਹ ਹਾਂ, ਲੈ ਭਾਈ, ਆਪਣੇ ਵਿਊਅਰਸ ਨੂੰ ਵੀ ਦੱਸੀਏ ਭਾਈ, ਇਹ ਫੋਟੋ ਸਾਡੇ ਵਿਆਹ ਦੀ ਆ ਜੀ ਇਹ।
ਜਦ ਸਵੇਰੇ ਜੰਜ ਚੜ੍ਹੀ।
ਜਾਂ ਜੰਨ ਚੜੀ ਤੀ ਨਾ ਸਵੇਰੇ, ਇਹ ਜਦ ਦੀ ਫੋਟੋ ਇੱਥੇ ਡਰਾਇੰਗ ਰੂਮ 'ਚ ਖਿਚਾਈ ਹੋਈ ਹੈ, ਪਰਦੇ ਲੱਗੇ ਹੋਏ ਡਰਾਇੰਗ ਰੂਮ ਦੇ ਲਾਲ ਪਿੱਛੇ, ਤੇ ਇੱਥੇ ਦੀ ਫੋਟੋ ਆ ਇਹ ਖਿੱਚੀ ਹੋਈ। ਗਿੰਨੂ ਦੇਖ ਲਾ, ਲੈ ਐਨ ਖੜੀ ਆਰਾਮ ਗੈ, ਫੋਟੋ ਉਦਾਂ ਵਧੀਆ ਖਿੱਚ ਹੋਈ ਵੀ ਹੈ ਨਾ।
ਗਿੰਨੂ ਤਾਂ ਹਰੇਕ ਫੋਟੋ 'ਚ ਲੜੀ ਜਾਂਦੀ, ਜਾਂ ਸਵੇਰੇ ਦੇ ਫੋਟੋ ਖਿਚਾਣੀਆਂ ਲੱਗੀਆਂ ਦੀਦੀਆਂ ਖਿਚਾਣ, ਮੈਂ ਵੀ ਖਿਚਾਣੀ, ਦੀਦੀ ਕਹਿੰਦੀ ਪਾਸੇ ਹੋ ਜਾ, ਨਹੀਂ ਤਾਂ ਹੁਣ ਤੇਰੀ ਕਟਾਈ ਹੋ ਜਾਣੀ ਫੋਟੋਗ੍ਰਾਫਰ। ਆ ਜਾ ਪੁੱਤ, ਮੈਂ ਨਹੀਂ ਆਣਾ, ਮੈਂ ਤਾਂ ਆਪਣੀ ਮੰਮੀ ਕੋਲੇ ਖੜੀ ਹੋਣਾ, ਰੋਣ ਲੱਗ ਪਈ ਉੱਥੇ।
ਇਹਨੂੰ ਸਮਝ ਨਹੀਂ ਨਾ ਹਲੇ।
ਹਾਂ।
ਉਹਨੂੰ ਐ ਵੀ ਮੈਂ ਚਾਹੀਦੀ ਆ ਆਪਣੀ ਮੰਮੀ।
ਇਹ ਇਹਦੀ ਵੀ ਗੱਲ ਦੱਸ ਦੇ ਕੋਈ ਮੈਨੂੰ ਵਿਆਹ ਵਾਲੀ।
ਇਹ ਤਾਂ ਵਿਚਾਰੀ ਖੇਡੀ ਖੇਡੀ।
ਇਹ ਤਾਂ ਵਿਆਹ ਨੂੰ ਤਾਂ ਇਹ ਪੁੱਤ ਆ ਮੂੰਹ ਨੂੰ ਕਿਆ ਲਵਾ ਲਿਆ? ਮੈਂ ਕਹਿੰਦਾ ਮਿੱਟੀ ਲਵਾ ਲਿਆ ਜੀ।
ਇਹ ਨਾ ਗੱਡੀ ਦਾ ਹੱਥ ਫੇਰਦੀ, ਹੁਣ ਹੱਥ ਗਿੱਲਾ ਕਰਿਆ ਵਾ, ਸਾਰੇ ਮੂੰਹ ਤੇ ਲਾਇਆ ਵਾ।
ਇਹ ਦੀਦੀ ਦੱਸ। ਗੱਲ ਦੱਸ ਦੇ ਕੋਈ ਵਿਆਹ ਦੀ।
ਟੇਪ ਲੈ ਕੇ ਆਈ ਅਗਲੀ।
ਇਹਦੇ ਕੁੜੀਆਂ ਹੀ ਸਾਂਭੀ ਗਈਆਂ।
ਹਾਂ।
ਮੈਂ ਤਾਂ ਵਿਆਹ ਹੀ ਭੁਗਤਾਇਆ, ਇਹਨੂੰ ਤਾਂ ਵਿਚਾਰੀ ਨੂੰ ਘੱਟੇ ਹੀ ਸਾਂਭਿਆ।
ਇਹ ਤਾਂ ਵਿਚਾਰੀ ਰਹੀ ਆ ਕਦੇ ਦੀਦੀਆਂ ਕੋਲ, ਕਦੇ ਦਾਦੀ ਕੋਲ। ਨੂਰੂ, ਲਿਆ ਪੁੱਤ ਟੇਪ। ਓਹੋ, ਲਿਆ ਇੱਧਰ, ਗਿਫਟ ਪੈਕ ਕਰਨਾ। ਲਿਆ ਮੰਮੀ ਮੇਰੇ ਕੋਲ। ਟੇਪ ਵੀ ਬੜੀ ਓ ਆ। ਚੱਲ ਵੈਸੇ ਇਹਦਾ ਫਾਇਦਾ ਹੀ।
ਮੈਂ ਕੋ ਤਾਰ ਕੇ ਦਿੰਦੀ ਦੀਦੀ।
ਕਰ ਦੋ ਭਾਈ ਗਿਫਟ ਪੈਕ।
ਮੈਂ ਕਹਿੰਦੀ ਆ ਮੂਹਰੇ ਲਾ ਦਿੰਦੇ ਆ
ਬਸ।
ਹਾਂ, ਕੱਲਾ ਮੂਹਰੇ ਲਾ ਦੋ ਤਾਂ ਵੀ ਕੋਈ ਨਹੀਂ।
ਨਾਲੇ ਆਪਣੇ ਪੈਕਿੰਗ ਵਾਲੇ ਲਿਫਾਫੇ ਬਚ ਜਾਣੇ।
ਐ ਕਰਨਾ, ਐ ਛੋਟੇ ਲੋਟ ਲਾ ਦੇ, ਮੈਂ ਕਹਿੰਦੀ।
ਉਹ ਚੱਲ ਲਿਫਾਫਿਆਂ ਨੂੰ ਤਾਂ ਕੁਛ ਨਹੀਂ। ਨਹੀਂ, ਉਦਾਂ ਗੱਲ ਆਏ ਆ ਵੀ ਬਸ ਮੂਹਰੇ ਤੇ ਸਰਪ੍ਰਾਈਜ਼ ਦੇਣਾ।
ਹਾਂ, ਪਿੱਛੇ ਤੇ ਤਾਂ ਪਤਾ ਹੀ ਆ।
ਹਾਂ, ਵੀ ਹੈ ਤਾਂ ਫੋਟੋ ਤਾਂ ਅਗਲੇ ਨੂੰ ਵੀ ਜੇ ਚਾਰੇ ਪਾਸੇ ਤੇ ਪੈਕ ਕਰ ਦੂੰਗੇ ਤਾਂ ਵੀ।
ਦੋ ਜਗ੍ਹਾ ਹੋਰ ਕੰਮ ਆ ਜਾਊਗਾ। ਲੰਬੀ ਸੋਚੀ ਦੀ ਹੁੰਦੀ ਆ, ਛੋਟੀ ਨਹੀਂ ਸੋਚੀ ਦੀ।
ਆਹੋ। ਉਹ ਤਾਂ ਪੈਕ ਪਤਾ ਤਾਂ ਅਗਲੇ ਨੂੰ ਲੱਗੇ ਜਾਣਾ ਵੀ ਕੁਛ ਫੋਟੋ ਫੂਟੋ ਆ ਇਹ। ਬਸ ਮੂਹਰੇ ਤੇ ਢੱਕ ਦੋ, ਆਏਂ ਨਾ ਪਤਾ ਲੱਗੇ ਵੀ ਕਾਹਦੀ ਫੋਟੋ ਆ, ਹੈਨਾ? ਤੇ ਲਓ ਫੇਰ ਕਰੀਏ ਹੁਣ ਪੈਕਿੰਗ ਜੀ।
ਵੈਸੇ ਹੁਣ ਦੀਦੀ ਹੋਰਾਂ ਨੇ ਕਿੰਨੇ ਵਜੇ ਦਾ ਟਾਈਮ ਦਿੱਤਾ ਵਾ, ਕਿੰਨੇ ਵਜੇ ਤੱਕ ਪਹੁੰਚ ਜਾਓ?
ਉਹ ਤਾਂ ਕਹਿੰਦੇ ਆ ਜਿਓ ਭਾਈ ਆਪਣਾ 7, 7:30 ਵਜੇ ਨੂੰ। ਤੇ ਫਿਰ ਆਏਂ ਆ ਨਾ, ਕਿਉਂਕਿ ਸਾਰੇ ਹੁਣ ਤੁਹਾਨੂੰ ਪਤਾ ਫਿਰ ਆਂਢੀ ਗੁਆਂਢ ਜੇ ਮਾੜੇ ਮੋਟੇ, ਜ਼ਿਆਦਾ ਨਹੀਂ ਉਦਾਂ ਇਕੱਠ ਕਰਨਾ ਉਹਨਾਂ ਨੇ।
ਮਾੜਾ ਮੋਟਾ।
ਹਾਂ, ਕੁਛ ਮਾੜੇ ਮੋਟੇ ਉਹਨਾਂ ਦੇ ਘਰ ਦੇ ਹੋਣਗੇ ਬੰਦੇ, ਤੇ ਸ਼ਾਇਦ ਮੈਨੂੰ ਲੱਗਦਾ ਦਮਨ ਨਹੀਂ ਆਏ ਵੇ ਹੋਣਗੇ ਮੱਖਣ ਗੜੀਏ। ਸ਼ਾਇਦ, ਹਾਂ, ਆਉਣਾ ਉਹਨਾਂ ਨੇ ਮੈਨੂੰ ਲੱਗਦਾ। ਤੇ ਬਸ ਉਹੀ 8-10 ਜਣੇ ਲਾ ਲਓ, ਇੰਨੇ ਕੁ ਜਣੇ ਹੋਣਗੇ। ਲਓ ਜੀ, ਗਿਫਟ ਸਾਡਾ ਹੋ ਰਿਹਾ ਪੈਕ। ਬਸ ਹੋ ਰਿਹਾ ਕਿਆ, ਹੋਏ ਗਿਆ, ਇੱਕ ਪਾਸੇ ਹੀ ਲੱਗਣਾ ਕਾਗਜ਼, ਤੇ ਦੋ ਕਾਗਜ਼ ਅਸੀਂ ਬਚਾ ਲਏ।
ਉਹ ਯਾਰ, ਇੱਕ ਹੋਰ ਸਿਆਪਾ ਹੈ।
ਕਿਆ ਸਿਆਪਾ?
ਮੈਨੂੰ ਲੱਗਦਾ ਤਾਂ ਦੀਦੀ ਨੇ ਪਤਾ ਨਹੀਂ ਕਿਹਾ ਤਾਂ ਮੇਰੇ ਦਿਮਾਗ 'ਚ ਵੀ ਕੇਕ ਕੂਕ ਦੀ ਗੱਲ, ਮਾੜੀ ਜੀ ਫੋਨ ਕਰ ਲਿਓ। ਲੱਗਦਾ ਐਂ ਕਿਹਾ ਤਾਂ ਵੀ ਕੇਕ ਲਿਆਇਓ, ਮੈਨੂੰ ਨਹੀਂ ਯਾਦ ਹੈ ਕਿ ਤੁਸੀਂ ਆਪੇ ਫੋਨ ਕਰਕੇ ਪੁੱਛ ਲਿਓ ਮਾੜਾ ਜਿਹਾ ਜੈਸਮੀਨ ਨੂੰ ਕਿਆ ਕਿਹਾ ਤਾਂ।
ਚੱਲ ਕੋਈ ਨਾ।
ਦਵਾਈ ਦਾ ਨਸ਼ਾ ਜਿਹਾ ਬਹੁਤ ਹੋਇਆ ਵਾ ਤਾਂ।
ਚੱਲ ਕੋਈ ਨਾ, ਕੋਈ ਨਾ, ਮੈਂ ਕਰ ਲੈਂਦਾ ਗੱਲ।
ਉੱਧਰ ਕਹਿੰਦੇ ਥੋੜਾ ਜਿਹਾ ਹੋਰ ਤਰ੍ਹਾਂ ਦੇ ਮਿਲਦੇ ਆ, ਵੀ ਰੋਪੜ ਤੇ ਵਧੀਆ ਮਿਲ ਜੂਗੇ, ਵੀ ਫੇਰ ਅਸੀਂ ਹੁਣ ਕਿੱਥੇ ਰੋਪੜ ਆਈਏ। ਗੱਲ ਵੀ ਠੀਕ ਆ ਅਗਲੇ ਦੀ।
ਚੱਲ, ਉਹ ਨਹੀਂ, ਥੋੜਾ ਜਿਹਾ ਊਂ ਵੀ ਟਾਈਮ ਦੀ ਸ਼ਾਰਟ ਹੁੰਦੀ ਪ੍ਰਾਹੁਣੇ ਕੋਲ ਭਾਈ, ਸਾਡੇ ਕੋਲ ਟਾਈਮ ਦੀ ਸ਼ਾਰਟ ਹੁੰਦੀ।
ਇਕੱਲੀ ਨੇ ਰੋਟੀ ਪਾਣੀ ਦਾ ਵੀ ਕਰਨਾ, ਇਹ ਵੀ ਤਾਂ ਥੋੜਾ ਜਿਹਾ।
ਆਹੋ ਆਹੋ, ਇਹ ਵੀ ਗੱਲ ਆ। ਤੇ ਲਓ ਜੀ, ਗਿਫਟ ਹੋ ਗਿਆ ਸਾਡਾ ਹੁਣ ਪੈਕ। ਆਹ ਵੀ ਕੰਮ ਠੀਕ ਆ, ਸੌਖਾ ਨਿਬੜ ਗਿਆ ਨਾਲੇ।
ਹਨਾ ਦੀਦੀ?
ਹੋਰ ਕਿਆ।
ਠੀਕ ਆ ਇਹ ਗੱਲ।
ਕਿਹੜਾ ਨਹੀਂ ਪੈਕਿੰਗ ਕਰੀ ਜਾਂਦਾ ਖਾਸੀ ਦੇਰ ਦੋਹੇ ਪਾਸੇ।
5 ਰੁਪਈਏ, 10 ਦੇ ਦਿਓ, ਇੱਕ ਡਾਇਪਰ ਤਾਂ ਆ ਜਾਊਗਾ ਨਿਆਣੇ।
ਉਹ ਮੈਨੂੰ ਲੱਗਦਾ ਉਹਨਾਂ ਨੇ ਵੀ ਇੱਕਣੀ ਪੈਕ ਕਰਕੇ ਦੇਣੀ ਤੀ ਇਹ।
ਹਾਂਜੀ।
ਲਓ ਜੀ, ਗਿਫਟ ਸਾਡਾ ਹੋ ਗਿਆ ਪੈਕ ਭਾਈ, ਹੈਂ।
ਲਿਆਓ ਫਟਾਫਟ।
ਤੇ ਹੁਣ
ਇੱਕ ਹੱਥ ਸੇ ਲੈ, ਇੱਕ ਹੱਥ ਸੇ ਦੇ ਫਟਾਫਟ। ਹਾਂ। ਦੀਦੀ ਦੇ ਗੂਗਲ ਪੇ।
ਕੋਈ ਨਾ, ਮੈਂ 10 ਰੁਪਈਏ ਦੇਖਦਾ ਖੁੱਲੇ ਕਿੱਥੇ, ਅੰਦਰ ਪਏ ਹੋਣੇ ਪੈਂਟ 'ਚ। ਕੋਈ ਨਾ, ਤੈਨੂੰ ਦੰਦੇ 10 ਰੁਪਈਏ।
ਸ਼ਰਮ ਨਹੀਂ ਆਉਣੀ।
ਗੂਗਲ ਪੇ ਕਰ ਦਿਓ, ਕੈਸ਼ ਤੋਂ।
ਗੂਗਲ ਪੇ ਕਰ ਦੂੰਗੇ, ਕੋਈ ਗੱਲ।
ਤੁਸੀਂ ਮੇਰੇ ਤੇ ਫੇਰ ਕਢਾ ਕੇ ਲੈ ਜਾਣਾ 10 ਰੁਪਏ।
ਠੀਕ ਆ, ਉਹ ਮੈਂ ਗੋਲਕ ਚੋਂ ਸਿੱਕਾ ਕੱਢ ਕੇ ਦਿੰਦਾ ਕੋਈ। ਚਲੋ ਠੀਕ ਆ ਜੀ, ਫਿਰ ਮਿਲਦੇ ਹੁਣ ਤੁਹਾਨੂੰ ਕਿਸੇ ਅਗਲੇ ਵਲੌਗ 'ਚ।
ਓਕੇ, ਫਿਰ ਬਾਏ ਬਾਏ।